ਗਾਇਜ਼, ਹੁਣ ਵੱਜ ਚੁੱਕੇ ਨੇ ਰਾਤ ਦੇ ਪੌਣੇ ਨੌ ਔਰ ਮੈਂ ਹੁਣ ਨਹਾ ਧੋ ਕੇ ਵਿਹਲੀ ਹੋਈ ਸੀ ਔਰ ਮੈਂ ਥਰੈਡਿੰਗ ਕਰਾਉਣ ਆਈ ਹਾਂ। ਹੁਣ ਵਿਹਲੀ ਹੋਈ, ਸ਼ਾਮ ਦੀ ਚਾਹ ਚੂ ਕੁਛ ਵੀ ਨਹੀਂ ਪੀਤਾ, ਕੁਛ ਵੀ ਨਹੀਂ। ਗਾਇਜ਼, ਹੁਣ ਫਾਈਨਲੀ ਮੈਂ ਥਰੈਡਿੰਗ ਕਰਾ ਕੇ ਆ ਚੁੱਕੀ ਸੀਗੀ, ਥਰੈਡਿੰਗ ਹੋ ਚੁੱਕੀ ਹੈ ਮੇਰੀ ਔਰ ਹੁਣ ਅਸੀਂ ਰੋਟੀ ਖਾਣ ਲੱਗੇ ਆ। ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਆ। ਇੱਧਰ ਆ ਚੁੱਕੀ ਆਪਣੀ ਰੋਟੀ, ਸਬਜ਼ੀ ਔਰ ਮੈਨੇ ਨਾਲ ਚਾਵਲ ਬਣਾਏ ਸੀਗੇ।
ਅੱਜ ਵੀਡੀਓ ਮੈਂ ਬਣਾ ਰਿਹਾ।
ਆਲੂ ਬੈਂਗਣ ਦੀ ਸਬਜ਼ੀ ਨਾਲ ਚਾਵਲ ਬਹੁਤ ਵਧੀਆ ਲੱਗਦੇ ਆ। ਆ ਜਾਓ, ਤੁਸੀਂ ਵੀ ਰੋਟੀ ਖਾ ਲਓ ਜਿੰਨੇ ਜਿੰਨੇ ਖਾਣੀ ਹੈ। ਅੱਜ ਐਨਰਜੀ ਨਹੀਂ ਹੈ, ਐਨਰਜੈਟਿਕ ਨਹੀਂ ਹੈ ਮੈਂ ਬਿਲਕੁਲ ਵੀ।
ਪਰ ਅੱਜ ਲੜਾਈ ਵੀ ਨਹੀਂ ਕੀਤੀ ਤੂੰ ਮੇਰੇ ਨਾਲ ਕਮਲ, ਹੈਂ?
ਤੁਸੀਂ ਕਰਦੇ ਹੋ, ਤੁਸੀਂ ਕਲਪਾਉਂਦੇ ਹੋ, ਮੈਂ ਨਹੀਂ ਕਰਦੀ ਲੜਾਈ।
ਪਰ ਲੜਿਆ ਤਾਂ ਕਰ ਤੂੰ ਮੇਰੇ ਨਾਲ, ਲੜੇ ਬਿਨਾਂ ਨਾ ਮੈਨੂੰ ਸਬਰ ਜਿਹਾ ਨਹੀਂ ਆਉਂਦਾ ਵੀ ਤੂੰ ਜਦ ਤੱਕ ਮੇਰੇ ਨਾਲ ਲੜਦੀ ਨਹੀਂ।
ਅੱਛਾ, ਅੱਜ ਮੈਂ ਚੁੱਪ ਆ ਤਾਂ ਤੁਹਾਨੂੰ ਗੱਲਾਂ ਆਉਂਦੀਆਂ ਨਾ।
ਨਹੀਂ, ਲੜਿਆ ਤਾਂ ਕਰ ਤੂੰ ਮੇਰੇ ਨਾਲ, ਜੇ ਲੜਦੀ ਨਹੀਂ ਨਾ ਫਿਰ ਮੇਰੀ ਰੋਟੀ ਨਹੀਂ ਨਾ ਹਜਮ ਹੁੰਦੀ।
ਗਾਇਜ਼, ਹੁਣ ਮੈਂ ਆਈ ਸੀਗੀ ਮਹਿੰਦੀ ਲਵਾਉਣ, ਕਿਉਂਕਿ ਜਿਹੜਾ ਤੁਹਾਨੂੰ ਦੱਸਿਆ ਸੀ ਸਰਪ੍ਰਾਈਜ਼ ਲਿਆ ਰਿਹਾ ਤੁਹਾਡੇ ਲਈ, ਉਹਦੇ ਲਈ ਤਿਆਰੀ ਕਰ ਰਹੀ ਹਾਂ ਮੈਂ ਤੇ ਹਜੇ ਮੇਰੇ ਹੱਥ ਖਾਲੀ ਆ। ਦੇਖਦੇ ਹਾਂ ਆਪਾਂ ਕਿਹੋ ਜਿਹੀ ਮਹਿੰਦੀ ਲਵਾਉਂਦੇ ਹਾਂ। ਆ ਰਹੀਆਂ ਮਹਿੰਦੀ ਦੀਆਂ ਕੀਪਾਂ। ਬਹੁਤ ਹੀ ਬਿਊਟੀਫੁਲ ਜੀ ਮਹਿੰਦੀ ਮੈਂ ਸੋਚੀ ਆ। ਚਲੋ, ਤੁਹਾਨੂੰ ਪਹਿਲਾਂ ਮੈਂ ਮਹਿੰਦੀ ਲਵਾ ਲਾਂ, ਫਿਰ ਦਿਖਾਉਂਦੀ। ਗਾਇਜ਼, ਹੁਣ ਵੱਜ ਚੁੱਕਿਆ ਰਾਤ ਦੇ ਸਾਢੇ ਬਾਰਾਂ। ਮੇਰੀ ਅੱਖਾਂ ਦੇਖੋ ਨੀਂਦ ਨਾਲ ਪੂਰੀਆਂ ਭਰ ਚੁੱਕੀਆਂ ਨੇ, ਕਿਉਂਕਿ ਸਵੇਰ ਦੀ ਛੇ ਵਜੇ ਦੀ ਉੱਠ ਕੇ ਮੈਂ ਕੰਮ ਕਰਨ ਲੱਗੀ ਹੋਈ ਹਾਂ। ਔਰ ਮੇਰੀ ਮਹਿੰਦੀ ਦੇਖੋ ਕਿਹੋ ਜਿਹੀ ਲੱਗ ਰਹੀ। ਮਹਿੰਦੀ ਸੋਹਣੀ ਲੱਗ ਰਹੀ ਹੈ। ਸ਼ੇਡਡ ਮਹਿੰਦੀ ਲਵਾਈ ਆ, ਵਿੱਚ ਕਮਲ ਦੇ ਫੁੱਲ ਪਵਾਏ ਆ ਮੈਨੇ। ਜਦੋਂ ਉਤਰ ਜੂਗੀ ਨਾ ਕੱਲ੍ਹ, ਉਦੋਂ ਬਹੁਤ ਸੋਹਣੀ ਲੱਗੂਗੀ। ਤੇ ਇਹ ਕਿਉਂ ਲਵਾਈ ਆ, ਕਾਹਦੇ ਲਈ ਲਵਾਈ ਆ?
The next day.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog, good morning. ਹੁਣੇ ਹੁਣੇ ਉੱਠੇ ਆ ਹਜੇ ਔਰ ਮੈਂ ਮਹਿੰਦੀ ਉਤਾਰ ਰਹੀ ਹਾਂ ਆਪਣੀ। ਵਧੀਆ ਚੜ੍ਹ ਗਈ ਐਤਕੀ। ਮੇਰੇ ਨਾਲ ਮਹਿੰਦੀ ਜਲਦੀ ਜਲਦੀ ਚੜ੍ਹਦੀ ਨਹੀਂ ਹੈਗੀ, ਪਰ ਹੁਣ ਚੜ੍ਹਨ ਲੱਗ ਗਈ ਹੈ। ਪੂਰੀ ਚਿਪਕੀ ਹੋਈ ਸੀ ਪੂਰੀ।
ਮਹਿੰਦੀ ਮੁੰਦੀ ਉਤਾਰ ਕੇ ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਲਈ ਨਾਸ਼ਤਾ ਬਣਾਉਂਗੀ। ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਅੱਜ ਦਾ ਵਲੌਗ ਬਹੁਤ ਹੀ ਖਾਸ ਹੋਣ ਵਾਲਾ, ਵਧੀਆ ਹੋਣ ਵਾਲਾ ਵਾ। ਗਾਇਜ਼, ਇੰਨੀ ਜ਼ਿਆਦਾ ਮਹਿੰਦੀ ਚਿਪਕੀ ਹੋਈ ਨਾ, ਦੇਖੋ ਉੱਤਰ ਹੀ ਨਹੀਂ ਰਹੀ ਹੈਗੀ। ਇੰਨੀ ਦੇਰ ਦੀ ਮੈਂ ਪਾਣੀ 'ਚ ਧੋ ਰਹੀ ਹਾਂ ਤਾਂ ਵੀ ਨਹੀਂ ਉਤਰ ਰਹੀ, ਐ ਚਿਪਕੀ ਪਈ ਪੂਰੀ ਨਾਲ। ਗਾਇਜ਼, ਬਣ ਰਹੀਆਂ ਗਰਮਾ ਗਰਮ ਪਰੌਂਠੀਆਂ।
ਤੜਕਾ ਮੈਂ ਲਾਵਾਂਗਾ ਅੱਜ।
ਵੈਸੇ ਮੈਂ ਨਾਰਮਲੀ ਸਬਜ਼ੀ ਸ਼ਾਮ ਨੂੰ ਬਣਾ ਲੈਂਦੀ ਆ, ਪਰ ਜਿਵੇਂ ਤੁਹਾਨੂੰ ਪਤਾ ਦਾਲ ਭਿਉਂ ਕੇ ਮੈਂ ਰੱਖਤੀ ਸੀ। ਅੱਜ ਸਵੇਰੇ ਸਵੇਰੇ ਸਾਡੇ ਘਰ 'ਚ ਸਬਜ਼ੀ ਬਣ ਰਹੀ ਆ। ਦਾਲ ਨੂੰ ਤੜਕਾ ਦੇਵ ਜੀ ਲਾ ਰਹੇ ਨੇ, ਮੈਂ ਪਰੌਂਠੀਆਂ ਬਣਾ ਰਹੀ ਆ। ਵਧੀਆ ਹੋਊਗੀ ਦਾਲ ਤੁਹਾਡੇ ਹੱਥ ਦੀ, ਕਿਵੇਂ ਵੀ ਬਣਾਉਂਗੇ?
ਐਨ ਵਧੀਆ।
ਗਾਇਜ਼, ਹੁਣ ਇੱਧਰ ਅਸੀਂ ਆਪਣੀ ਰੋਟੀ ਖਾ ਰਹੇ ਹਾਂ ਦਾਲ ਦੇ ਵਿੱਚ ਮਲਾਈ ਪਾ ਕੇ, ਔਰ ਇੱਧਰ ਪਰੌਂਠੀਆਂ ਔਰ ਚਾਹ। ਵਧੀਆ ਬਣਾਈ ਵੈਸੇ ਦਾਲ ਤੁਸੀਂ।
ਮੈਂ ਸਿੱਖੀ ਸੀ ਨਾ।
ਕਿਸ ਤੋਂ?
ਆਪਣੇ ਪਿਓ ਤੋਂ ਸਿੱਖੀ ਹੋਗੀ, ਤੂੰ ਕੀ ਹੈ।
ਹੂੰ, ਅੱਛਾ, ਤੁਹਾਨੂੰ ਸਾਰਾ ਕੁਝ ਤੁਹਾਡੇ ਡੈਡੀ ਨੇ ਸਿਖਾਇਆ?
ਹੂੰ।
ਮੈਨੂੰ
ਤੈਨੂੰ ਮੈਂ ਸਿਖਾਇਆ, ਮੇਰੇ ਡੈਡੀ ਨੇ ਸਿਖਾਇਆ ਤੈਨੂੰ। ਚਾਹ ਨਹੀਂ ਬਣਾਉਣੀ ਆਉਂਦੀ ਸੀ, ਚਾਹ ਹੀ ਬਣਾ ਚਾਹ ਹੀ ਬਣਾਉਣੀ ਆਉਂਦੀ ਸੀ।
ਚਾਹ ਆਂਦੀ ਸੀਗੀ, ਚਾਹ ਆਂਦੀ ਸੀ ਮੈਨੂੰ ਬਣਾਉਣੀ।
ਕੱਲੀ ਚਾਹ ਹੀ ਆਉਂਦੀ ਸੀ, ਫਿਰ ਚਾਹ ਨਾਲ ਢਿੱਡ ਭਰਦੇ ਆ।
ਹੂੰ।
ਹੁਣ ਜਿਹੜੀ ਮਰਜ਼ੀ ਸ਼ੈ ਬਣਵਾ ਲਓ ਤੇਰੇ ਤੋਂ।
ਸੁਣਾ ਰਹੇ ਹੋ ਤੁਸੀਂ?
ਸੁਣਾ ਰਿਹਾ ਕੀ? ਹਾਂ।
ਸਿਖਾ ਕੇ ਸੁਣਾ ਰਹੇ ਹੋ ਮੈਨੂੰ ਤੁਸੀਂ?
ਹਾਂ।
ਏਦਾਂ ਸੁਣਾਈਦਾ ਕਿਸੇ ਨੂੰ?
ਨਾ ਇਦਾਂ ਹੀ ਸੁਣਾਈਦਾ ਕਿਸੇ ਨੂੰ ਨਹੀਂ, ਆਪਣੀ ਘਰ ਵਾਲੀ ਨੂੰ ਸੁਣਾ ਰਿਹਾ।
ਹੂੰ ਹੂੰ
ਹੂੰ।
ਹੂੰ।
ਮੂੰਹ ਦੇ ਵਿੱਚ ਕਿਉਂ ਕੈਮਰਾ ਵਾੜ ਰਹੀ ਹੈ?
ਗਾਇਜ਼, ਹੁਣ ਇੱਥੇ ਆਪਣੇ ਘਰੇ ਆ ਚੁੱਕੇ ਨੇ ਸੈਲੂਨ ਤੋਂ ਮੈਮ ਔਰ ਭਾਜੀ ਹੁਣੇ। ਸਰਪ੍ਰਾਈਜ਼ ਇਹ ਸੀਗਾ ਕਿ ਅੱਜ ਮੇਰਾ ਫਰਸਟ ਬ੍ਰਾਈਡਲ ਸ਼ੂਟ ਆ, ਉਹਦੇ ਲਈ ਲਹਿੰਗਾ ਆ ਗਿਆ, ਜੁਐਲਰੀ, ਸਾਰਾ ਮੈਮ ਮੇਕਅਪ ਦਾ ਸਮਾਨ ਲੈ ਆਏ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਮੈਮ ਤੁਹਾਡਾ?
ਸੰਦੀਪ।
ਹੁਣ ਆਪਾਂ ਬਣਾਇਆ ਗੂੰਦ ਕਤੀਰਾ, ਕਿਉਂਕਿ ਬਹੁਤ ਦੂਰੋਂ ਗਰਮੀ ਚ ਆਏ ਨੇ। ਠੰਡਾ ਠੰਡਾ ਪੀਓ ਪਹਿਲਾਂ, ਬਾਅਦ ਚ ਕੰਮ ਸ਼ੁਰੂ ਕਰਾਂਗੇ।
ਹੂੰ
ਆਪਾਂ ਕਮਲ ਮੈਮ ਦਾ ਬ੍ਰਾਈਡਲ ਮੇਕਅਪ ਕਰਾਂਗੇ ਔਰ ਨੇਲ ਐਕਸਟੈਂਸ਼ਨਸ ਕਰਾਂਗੇ। ਤੁਸੀਂ ਦੇਖਣਾ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਸਾਰਿਆਂ ਨੂੰ।
ਗਾਇਜ਼, ਹੁਣ ਮੇਰੀ ਲੁੱਕ ਇਸ ਤਰ੍ਹਾਂ ਦੀ ਆ, ਤਾਂ ਦੇਖਦੇ ਆ ਮੈਂ ਮੈਨੂੰ ਕਿੱਦਾਂ ਦੀ ਨਿਊ ਲੁੱਕ ਦਿੰਦੇ ਨੇ। ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ। ਬਣੇ ਰਹੋ ਮੇਰੇ ਵਲੌਗ ਦੇ ਨਾਲ, ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ ਚ, ਬਾਏ। ਗਾਇਜ਼, ਹੁਣ ਮੇਰਾ ਹੋ ਰਹੇ ਨੇ ਨੇਲਸ ਐਕਸਟੈਂਸ਼ਨ। ਆ ਦੇਖੋ, ਮੇਰੇ ਨੇਲਸ ਇਸ ਤਰ੍ਹਾਂ ਦੇ ਨੇ ਤੇ ਮੈਂ ਬਹੁਤ ਹੀ ਵਧੀਆ ਜਿਹੇ ਨੇਲ ਚੂਜ਼ ਕੀਤੇ ਆ, ਲਾਈਕ ਫੋਰਨਰ ਦੀ ਤਰ੍ਹਾਂ, ਤੇ ਇਹ ਇਦਾਂ ਦੇ ਨੇ। ਹੁਣ ਮੇਰੇ ਮੈਮ ਪਹਿਲਾਂ ਨੇਲਸ ਕਰਨਗੇ, ਤੁਹਾਨੂੰ ਬਾਅਦ ਚ ਲੁੱਕ ਦਿਖਾਣੇ ਨੇਲਸ ਕਿੱਦਾਂ ਦੇ ਹੁੰਦੇ। ਗਾਇਜ਼, ਮੇਰੇ ਨੇਲ ਹੋ ਚੁੱਕੇ ਨੇ, ਸ਼ੇਪ ਮਤਲਬ ਬਣ ਚੁੱਕੀ, ਬਹੁਤ ਸੋਹਣੀ ਸ਼ੇਪ ਆ ਤੇ ਕਿਉਰ ਹੋ ਰਹੇ ਨੇ। ਇਹ ਵਾਲੇ ਹਜੇ ਬਾਕੀ ਆ। ਇੱਧਰ ਹੋ ਰਹੇ ਨੇ, ਮੈਮ ਮੇਰੇ ਨੇਲਸ ਕਰ ਰਹੇ ਨੇ ਔਰ ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਐਜ਼ it is ਇਸ ਤਰ੍ਹਾਂ ਦੇ ਨੇਲਸ ਚਾਹੀਦੇ ਨੇ, ਔਰ ਮੈਮ ਮੈਮ ਕਹਿੰਦੇ ਕੋਈ ਟੈਨਸ਼ਨ ਨਹੀਂ, ਜਿਵੇਂ ਦੇ ਕਹੋਗੇ ਉਵੇਂ ਦੇ ਹੀ ਕਰ ਦਾਂਗੇ। ਤੇ ਹੁਣ ਇੱਧਰ ਹੋ ਰਹੇ ਨੇ ਨੇਲਸ। ਇੱਕ ਮਿੰਟ, ਇੱਧਰ ਮੇਰੀ ਮਹਿੰਦੀ ਚੜ ਚੁੱਕੀ ਹੈ, ਨੇਲਸ ਹੋ ਰਹੇ ਨੇ ਔਰ ਇਸ ਵਾਲੇ ਹੱਥ ਦੇ ਹੋ ਚੁੱਕੇ ਨੇ। ਤੁਸੀਂ ਦੇਖੋ, ਹੈ ਸੇਮ, ਵਾਓ, ਡਿੱਟੋ ਦੇ ਤੇ ਮੈਨੂੰ ਮੈਮ ਨੇ, ਮੈਨੂੰ ਬਹੁਤ ਜ਼ਿਆਦਾ ਪਸੰਦ ਆਏ। ਜਿੰਨੇ ਵੀ ਨੇਲਸ ਕਰਾਣੇ ਨਾ, ਇਹਨਾਂ ਨਾਲ ਕੰਟੈਕਟ ਕਰ ਲਿਓ। ਇੰਸਟਾ ਤੇ ਰੀਲਸ ਪੈ ਜਾਣਗੀਆਂ, ਕੋਲੈਬ ਹੋ ਜਾਣਗੀਆਂ, ਨੰਬਰ ਮੈਂਸ਼ਨ ਕਰ ਦਾਂਗੇ। ਦੇਖੋ ਸੇਮ। ਤੇ ਇੱਧਰ ਸਾਰਾ ਖਲਾਰਾ ਪਿਆ ਹੋਇਆ ਵਾ, ਸਾਰਾ ਜਿਹੜਾ ਨੇਲਸ ਐਕਸਟੈਂਸ਼ਨ ਦਾ ਸਮਾਨ ਆ ਰੱਖਿਆ ਹੋਇਆ ਵਾ। ਔਰ ਇਸ ਤੋਂ ਬਾਅਦ ਆਪਾਂ ਬ੍ਰਾਈਡਲ ਸ਼ੂਟ ਦੀ ਤਿਆਰੀ ਕਰਾਂਗੇ। ਟਾਈਮ ਘੱਟ ਹੈ, ਕੰਮ ਜ਼ਿਆਦਾ ਹੈ। ਚਲੋ, ਤੁਸੀਂ ਬਣੇ ਰਹੋ ਵਲੌਗ ਦੇ ਨਾਲ ਤੇ ਦੇਖਦੇ ਆ ਮੇਰੀ ਬ੍ਰਾਈਡਲ ਲੁੱਕ ਕਿਵੇਂ ਦੀ ਨਿਕਲ ਕੇ ਆਂਦੀ ਹੈ, ਔਰ ਨੇਲਸ ਜ਼ਰੂਰ ਦੱਸਿਓ ਕਿਵੇਂ ਦੇ ਲੱਗੇ ਤੁਹਾਨੂੰ। Welcome back to my vlog guys. ਆ ਦੇਖੋ, ਹੁਣ ਇੱਥੇ ਆਪਾਂ ਸਾਰਾ ਸੈਟਅਪ ਰੈਡੀ ਕਰ ਲਿਆ ਵਾ, ਸਾਰਾ ਮੇਕਅਪ ਸ਼ੁਰੂ ਹੋਣ ਲੱਗਾ। ਇੱਧਰ ਆਈ ਸ਼ੈਡੋ ਕਿਟਸ ਨੇ, ਇੱਧਰ ਸਾਰੇ ਫਾਊਂਡੇਸ਼ਨਸ ਵਗੈਰਾ, ਕੰਸੀਲਰ, ਸਾਰਾ ਕੁਝ। ਤੇ ਦੇਖਦੇ ਆ ਹੁਣ ਮੇਰੀ ਲੁੱਕ ਕਿਵੇਂ ਦੀ ਨਿਕਲ ਕੇ ਆਂਦੀ ਹੈ। ਮੇਰਾ ਵਿਆਹ ਤੋਂ ਬਾਅਦ ਇਹ ਫਸਟ ਬ੍ਰਾਈਡਲ ਸ਼ੂਟ ਆ ਜੋ ਮੈਂ ਆਪਣੇ ਵਿਆਹ 'ਚ ਨਹੀਂ ਕਰ ਪਾਈ, ਜਿਹੜੀਆਂ ਕਮੀਆਂ ਰਹਿ ਗਈਆਂ। ਤਾਂ ਮੈਂ ਹੁਣ ਮੈਮ ਨੂੰ ਕਹੂੰਗੀ ਕਿ ਮੈਨੂੰ ਵਧੀਆ ਜਿਹੀ ਲੁੱਕ ਦੇਣ। ਦੇਖਦੇ ਆ, ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ। ਗਾਇਜ਼, ਹੁਣ ਮੈਂ ਆਪਣੇ ਲਹਿੰਗੇ ਦੀ ਜਿਹੜੀ ਬਲਾਊਜ਼ ਹੁੰਦਾ, ਚੋਲੀ ਹੁੰਦਾ, ਪਾ ਲਈ ਔਰ ਚੂੜਾ ਵੀ ਪਾ ਲਿਆ ਵਾ। ਹੁਣ ਸਟਾਰਟ ਹੋਗਾ ਮੇਕਅਪ, ਪਰ ਮੇਕਅਪ ਤੋਂ ਪਹਿਲਾਂ ਅਸੀਂ ਕਰਾਂਗੇ ਥੋੜੀ ਜਿਹੀ ਪੇਟ ਪੂਜਾ। ਆਹ ਦੇਖੋ, ਇੱਧਰ ਆ ਗਏ ਸਮੋਸੇ, ਭਾਜੀ ਲੈ ਕੇ ਆਏ ਨੇ। ਸਾਡੇ ਘਰੇ ਕੋਈ ਹੈ ਨਹੀਂ ਸੀਗਾ, ਦੇਵ ਜੀ ਵੀ ਚਲੇ ਗਏ, ਨਾ ਕੋਈ ਬੱਚੇ ਆ। ਪਿੰਕੀ ਨੂੰ ਬੁਲਾਇਆ ਸੀ ਅੱਜ, ਕੁਦਰਤੀ ਪਿੰਕੀ ਵੀ ਬਿਜ਼ੀ ਆ, ਤਾਂ ਅਸੀਂ ਰਲ ਮਿਲ ਕੇ। ਵੈਸੇ ਇਹ ਬਹੁਤ ਸਪੋਰਟਿਵ ਨੇ ਜਿਹੜੇ ਹਸਬੈਂਡ ਵਾਈਫ ਆਏ ਨੇ, ਮੈਮ ਔਰ ਸਰ, ਬਹੁਤ ਹੀ ਜ਼ਿਆਦਾ ਸਪੋਰਟਿਵ ਨੇ। ਤਾਂ ਸਾਨੂੰ ਲੱਗ ਹੀ ਨਹੀਂ ਅਸੀਂ ਪਹਿਲੀ ਵਾਰ ਮਿਲੇ ਆ, ਘਰ ਵਾਲਾ ਸਿਸਟਮ
ਸਹੀ ਗੱਲ ਹੈ।
ਸਹੀ ਗੱਲ।
ਹੋ ਰਿਹਾ ਇੱਕ, ਹਨਾ। ਤੇ ਹੁਣ ਅਸੀਂ ਪਹਿਲਾਂ ਖਾਵਾਂਗੇ, ਇੰਜੋਏ ਕਰਾਂਗੇ, ਠੀਕ ਹੈ, ਸਮੋਸੇ। ਗਾਇਜ਼, ਇੱਧਰ ਚੱਲ ਰਹੀ ਕੋਲਡ ਡਰਿੰਕ।
ਗ੍ਰੀਨ ਸੌਸ ਵੀ ਲੈ ਕੇ ਆਏ ਹੋ?
ਇੱਥੇ ਰੈੱਡ ਹੀ ਮਿਲਦੀ ਆ, ਇੱਥੇ ਗ੍ਰੀਨ ਬਹੁਤ ਘੱਟ ਮਿਲਦੀ ਆ।
ਗ੍ਰੀਨ ਨਹੀਂ ਹੈ ਮੈਮ, ਕਟੋਰੀ ਦਾ।
ਮੈਂ ਕੋਲ
ਇਹਦੇ ਅੰਦਰ ਨਾ ਨਹੀਂ, ਇਹ ਤੁਸੀਂ ਲਓ, ਇਹ ਮੇਰਾ।
ਇਹ ਤੁਹਾਡਾ, ਮੈਂ ਪਾਣੀ ਦਊਂਗੀ।
ਇਹ ਹੁਣੇ ਦਿੱਤਾ ਸੀ ਨਾ।
ਸਮੋਸੇ ਸਮੋਸੇ ਖਾ ਕੇ ਫੇਰ ਕੰਮ ਸ਼ੁਰੂ ਕਰਾਂਗੇ। ਗਾਇਜ਼, ਹੁਣ ਮੈਂ ਰੈਡੀ ਹੋ ਚੁੱਕੀ ਆ। ਦੱਸਿਓ ਮੇਰੀ ਲੁੱਕ ਕਿਵੇਂ ਦੀ ਆ, ਤੁਹਾਨੂੰ ਰੀਲਸ 'ਚ ਪ੍ਰੋਪਰ ਦਿਖਾਵਾਂਗੇ। ਤੇ ਸਵੇਰ ਤੋਂ ਲੈ ਕੇ ਸਾਨੂੰ ਸ਼ਾਮ ਦਾ ਟਾਈਮ ਹੋ ਗਿਆ। ਲਹਿੰਗਾ ਮੈਂ ਕਹਿੰਦੀ ਇੰਨਾ ਭਾਰੀ ਆ, ਹੋਊਗਾ ਚਾਲੀ ਪੰਜਾਹ ਕਿੱਲੋ ਦਾ, ਚਾਲੀ ਪੰਜਾਹ ਕਿੱਲੋ ਦਾ ਤਾਂ ਹੋਰ ਇੰਨਾ ਭਾਰਾ ਲਹਿੰਗਾ।
ਲੱਗਦਾ ਤਾਂ ਐਵੇਂ ਹੀ ਆ ਮੈਮ।
ਮੈਂ ਮੇਰੇ ਵਿਆਹ ਵਾਲਾ ਲਹਿੰਗਾ ਵੀ ਇੰਨਾ ਭਾਰੀ ਨਹੀਂ ਸੀਗਾ ਜਿੰਨਾ ਇਹ ਭਾਰੀ ਆ। ਤੇ ਹੁਣ ਆਪਾਂ ਜਾ ਰਹੇ ਆ ਸ਼ੂਟ ਦੀ ਲੋਕੇਸ਼ਨ ਤੇ, ਪ੍ਰੋਪਰ ਤੁਹਾਡੇ ਲਈ ਵੀਡੀਓਜ਼ ਲੈ ਕੇ ਆਵਾਂਗੇ, ਅੱਛੇ ਅੱਛੇ ਰੀਲਸ ਸ਼ੂਟ ਕਰਾਂਗੇ। ਤੇ ਇਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਆ ਮੇਰੀ ਲੁੱਕ ਨੂੰ ਕੰਪਲੀਟ ਕਰਨ ਲਈ, ਬਹੁਤ ਜ਼ਿਆਦਾ ਸਵੇਰ ਦੇ ਲੱਗੇ ਹੋਏ ਆ। ਤੇ ਇਹ ਹਜੇ ਏਅਰਿੰਗਸ ਪਾਣੇ ਆ, ਉਹ ਬਹੁਤ ਜ਼ਿਆਦਾ heavy ਸੀ, ਅਸੀਂ ਉੱਥੇ ਜਾ ਕੇ ਪਾ ਲਾਂਗੇ। ਬਸ ਜਾ ਰਹੇ ਆ, ਅਸੀਂ ਜਾ ਰਹੇ ਆ ਸ਼ੀਸ਼ ਮਹਿਲ। ਸ਼ੀਸ਼ ਮਹਿਲ ਸਾਨੂੰ ਵਧੀਆ ਲੱਗਿਆ ਕਿਉਂਕਿ ਪਹਿਲਾਂ ਸੋਚਿਆ ਸੀ ਕਿਲੇ ਚੌ ਕਿਲਾ ਚੌਂਕ ਜਾਵਾਂਗੇ, ਫਿਰ ਸਾਡਾ ਪਲਾਨ ਚੇਂਜ ਹੋ ਗਿਆ ਕਿਉਂਕਿ ਸ਼ੀਸ਼ ਮਹਿਲ ਦੀ ਲੋਕੇਸ਼ਨ ਜਿਹੜੀ ਉਹ ਬਹੁਤ ਹੀ ਜ਼ਿਆਦਾ ਵਧੀਆ ਵਾ, ਮਸਤ ਹੈ। ਤੇ ਰਸਤੇ 'ਚ ਜਾ ਰਿਹਾ, ਮੈਨੂੰ ਘਬਰਾਹਟ ਬਹੁਤ ਜ਼ਿਆਦਾ ਹੋ ਰਹੀ ਆ, ਬਹੁਤ ਜ਼ਿਆਦਾ। ਮੈਂ ਆਪਣਾ ਜਿਹੜਾ ਨੈਕਲਸ ਸੀ ਉਹ ਵੀ ਥੋੜਾ ਲੂਜ਼ ਕਰ ਲਿਆ, ਉੱਥੇ ਜਾ ਕੇ ਥੋੜਾ ਕਰ ਲਾਂਗੇ। ਮੇਰਾ ਫੋਨ ਵੱਜ ਰਿਹਾ। ਤੇ ਗਾਇਜ਼, ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਗਾਇਜ਼, ਅਸੀਂ ਸ਼ੀਸ਼ ਮਹਿਲ ਆਏ ਸੀ, ਦੇਖੋ ਬੰਦ ਪਿਆ ਸ਼ੀਸ਼ ਮਹਿਲ। ਇੰਨੀ ਮੁਸ਼ਕਿਲ ਨਾਲ ਹੁਣ ਸਾਨੂੰ ਫੇਰ ਹੋਰ ਕਿਤੇ ਜਾਣਾ ਪੈਣਾ ਵਾ। ਉਹ ਦੇਖੋ,
ਹੁਣ ਆਪਾਂ ਚੱਲ ਰਹੇ ਹਾਂ ਜੀ ਕਿਲੇ 'ਚ,
ਉਹ ਦੇਖੋ ਬੰਦ ਪਿਆ ਸ਼ੀਸ਼ ਮਹਿਲ। ਹੁਣ ਅਸੀਂ ਦੇਖਦੇ ਹਾਂ, ਅਸੀਂ ਜਾਵਾਂਗੇ ਕਿਲਾ ਚੌਂਕ,
ਕਿਲਾ ਮੁਬਾਰਕ।
ਕਿਲਾ ਮੁਬਾਰਕ। ਯਾਰ ਬਹੁਤ ਔਖਾ ਹੋ ਰਿਹਾ ਵਾ, ਅੱਜ ਹੀ ਬੰਦ ਹੋਣਾ ਸੀਗਾ ਇਹ। ਸਾਡੀ ਸਾਰੀ ਮਿਹਨਤ ਬਰਬਾਦ ਜਾ ਰਹੀ ਆ, ਪਰ ਆਪਾਂ ਬਰਬਾਦ ਹੋਣ ਨਹੀਂ ਦਿੰਦੇ, ਕੁਛ ਨਾ ਕੁਛ ਤਾਂ ਤਿਗੜਮ ਲੜਾਵਾਂਗੇ।
ਸਹੀ ਗੱਲ ਹੈ। ਅਸੀਂ ਅਸੀਂ ਚਾਹੇ ਰੋਡ ਤੇ ਖੜੇ ਹੋ ਕੇ ਬਣਾ ਲਈਏ ਰੀਲ।
ਵੈਸੇ ਇੱਥੇ ਕੋਈ ਨਹੀਂ ਸੀਗਾ, ਆਪਾਂ ਇੱਥੇ ਇੱਕ ਅੱਧੇ ਸ਼ੂਟ ਕਰ ਸਕਦੇ ਸੀਗੇ।
ਬਣਾ ਸਕਦੇ ਸੀ ਹਾਂ,
ਕਰੀਏ
ਚਲੋ ਹੁਣ ਕਿਲਾ ਚੌਂਕ ਹੀ ਚੱਲਦੇ ਆਂ।
ਬਟ ਚਲੋ ਕੋਈ ਨਹੀਂ, ਕਿਉਂਕਿ ਤੁਹਾਨੂੰ ਬਾਰ-ਬਾਰ ਲਹਿੰਗੇ ਨਾਲ ਉਤਰਨਾ ਮੁਸ਼ਕਿਲ ਹੈ।
ਹਾਂ, ਇੱਥੇ ਵੈਸੇ ਸ਼ਾਂਤੀ ਸੀ ਨਾ, ਇੱਕ ਅੱਧੀ ਕਰ ਹੀ ਸਕਦੇ ਸੀ ਖੁੱਲੀ ਡੁੱਲੀ ਜਗ੍ਹਾ 'ਚ। ਇਹ ਵੀ ਖੁੱਲ ਗਿਆ ਕੀ?
ਥੋੜਾ। ਨਹੀਂ ਨਹੀਂ,
ਫਾਈਨਲੀ।
ਆਹ ਦੇਖੋ, ਆਹਾ ਇਹ ਨਹੀਂ ਖੁੱਲੀ।
ਖੁੱਲਾ ਨਹੀਂ ਆ, ਉਹ ਐਵੇਂ ਆ। ਤੇ ਇਹ ਥੱਲੇ ਹੱਥ ਰੱਖ ਕੇ ਨਾ।
ਗਾਇਜ਼, ਫਾਈਨਲੀ ਅਸੀਂ ਆਪਣੀ <laughs> ਲੋਕੇਸ਼ਨ ਤੇ ਪਹੁੰਚ ਚੁੱਕੇ ਸੀ, ਮਤਲਬ ਸਾਡੀ ਲੋਕੇਸ਼ਨ ਇਹ ਸਾਨੂੰ ਐਟ ਅ ਟਾਈਮ ਮਿਲ ਗਈ। ਅਸੀਂ ਸੋਚਿਆ ਸੀਗਾ ਸ਼ੀਸ਼ ਮਹਿਲ ਜਾਵਾਂਗੇ ਜਾਂ ਕਿਲਾ ਚੌਂਕ, ਐਨ ਮਹਾਰਾਣੀ ਸਟਾਈਲ ਲੁੱਕ ਕਰਾਂਗੇ, ਵੀਡੀਓਜ਼ ਬਣਾਵਾਂਗੇ, ਬਟ ਕੁਝ ਹੋ ਨਹੀਂ ਪਾਇਆ। ਤਾਂ ਅਸੀਂ ਆਹ ਪਾਰਕ 'ਚ ਆਏ ਹਾਂ ਆਪਣੇ ਪਟਿਆਲੇ ਦੀ, ਮੈਂ ਵੀ ਪਹਿਲੀ ਵਾਰ ਆਈ ਹਾਂ ਤੇ ਇੱਥੇ ਦੇਖਦੇ ਹਾਂ ਹੁਣ ਕਿਵੇਂ ਦਾ ਸ਼ੂਟ ਹੁੰਦਾ ਵਾ। ਮੇਰੇ ਦੇਵ ਜੀ ਆ ਰਹੇ ਨੇ, ਉਹਨਾਂ ਨੂੰ ਲੋਕੇਸ਼ਨ ਹੀ ਨਹੀਂ ਮਿਲ ਰਹੀ। ਵਾਹ, ਔਰ ਇਹ ਜਿਹੜਾ ਲਹਿੰਗਾ ਵਾ ਨਾ, ਸੀਰੀਅਸਲੀ ਬੜਾ ਹੀ ਭਾਰੀ ਆ, ਬਹੁਤ ਜ਼ਿਆਦਾ, ਚਾਲੀ ਪੰਜਾਹ ਕਿੱਲੋ ਦਾ ਲਹਿੰਗਾ ਵਾ। ਚਲੋ ਹੁਣ ਅਸੀਂ ਆਪਣਾ ਸਟਾਰਟ ਕਰਨ ਲੱਗੇ ਸ਼ੂਟ। ਹਾਂ
ਚਲੋ, ਵਨ ਟੂ, ਇੱਕ ਮਿੰਟ।
ਗਾਇਜ਼, ਆਪਣਾ ਇੱਥੇ ਸ਼ੂਟ ਚੱਲ ਰਿਹਾ ਵਾ। ਉਹ ਆ ਗਏ ਮੇਰੇ ਦੇਵ ਜੀ। ਉਹੀ ਹੈ? ਨਹੀਂ, ਉਹ ਨਹੀਂ ਹੈ। ਕਿੱਧਰ ਰਹਿ ਗਏ ਇਹ?
ਦੀਦੀ, ਸਾਹਮਣੇ ਦੇਖੋ, ਸਾਹਮਣੇ ਦੇਖੋ। ਹੁਣ ਨਾ
ਦਿਖਾਇਓ।
ਭਾਜੀ ਲੇਟ ਕਰਤਾ ਬਹੁਤ ਜ਼ਿਆਦਾ।
ਦਿਖਾਓ ਦਿਖਾਓ, ਕੋਈ ਗੱਲ ਨੀ। ਚੈੱਕ ਕਰੋ, ਹੋ ਰਿਹਾ ਕੰਮ ਖਰਾਬ। ਆ ਲਹਿੰਗਾ ਕਿੰਨਾ ਹੈ? ਕਿੰਨੇ ਕਿੱਲੋ ਦਾ?
ਚਾਲੀ ਕਿੱਲੋ ਦਾ ਲਹਿੰਗਾ। ਹੁਣ ਅਸੀਂ ਰੀਲ ਬਣਾਉਣ ਲੱਗੇ ਕਿ ਜਿਹੜੀ ਤੁਹਾਨੂੰ ਬਹੁਤ ਜਲਦੀ ਦਿਖਣ ਨੂੰ ਮਿਲੂਗੀ।
ਦੇਖੋ, ਦੇਖੋ, ਦੇਖੋ,
ਕਿੰਨਵਾਂ ਰੀ
ਇੱਕ ਥੋੜਾ ਨੇੜੇ ਹੋਵੋ।
ਐਵੇਂ।
ਰੀਟੇਕ?
ਤੀਸਰਾ ਤੀਸਰਾ ਕਿ ਚੌਥਾ ਰੀਟੇਕ ਆ?
ਪੰਜਵਾਂ।
ਪੰਜਵਾਂ, ਪੰਜਵਾਂ।
ਇੱਕ ਮਿੰਟ, ਮੈਂ ਇਹਨਾਂ ਨੂੰ ਦੱਸ ਦੇਵਾਂ, ਦੋ ਮਿੰਟ ਰੁਕਿਓ।
ਹਾਂ,
ਹਾਂਜੀ।
ਪਹਿਲੇ ਤੇ ਜੀ ਦੀ ਆ ਦੀਵਾਨੀ ਦੁਨੀਆ,
ਦੀਵਾਨੀ ਦੁਨੀਆ।
ਇੱਥੇ ਐਵੇਂ ਕਰ ਲਓ ਬਸ, ਠੀਕ ਆ?
ਹਾਂ, ਵੇ ਸੰਧੂਆ, ਵੇ ਸੰਧੂਆ ਤੇਰੀ ਹੋਈ ਦੀਵਾਨੀ,
ਆਹ ਵਾਲਾ ਹੱਥ, ਆਹ ਵਾਲਾ ਹੱਥ ਇੱਥੋਂ ਬਸ ਐਵੇਂ ਕੱਢ ਕੇ ਲਿਆਣਾ। ਸੰਧੂਆ ਤੇਰੀ ਹੋਈ ਦੀਵਾਨੀ,
ਵੇ ਤੂੰ ਤਾਂ ਕੱਲੇ ਨੋਟ ਵਾਰਦਾ, ਨੋਟ ਵਾਰਦਾ, ਤੇਰੇ ਉੱਤੇ ਵਾਰਦੀ ਜਵਾਨੀ।
ਤੇਰੇ ਤੋਂ ਪਰ ਆਹ ਵਾਲੇ ਹੱਥ ਨਾਲ
ਹਾਂ, ਹੈ
ਮੇਰਾ ਆ ਨਹੀਂ ਨਾ ਚੱਲਣਾ।
ਮੇਰਾ ਆ ਨਹੀਂ ਚੱਲਣਾ, ਨਹੀਂ ਚੱਲਣਾ ਯਾਰ।
ਚੱਲ ਜਾਣਾ, ਚੱਲ ਜਾਣਾ। ਚਲਾਓ, ਐਵੇਂ ਰੱਖੋ। ਤੁਸੀਂ ਹੱਥ ਹੀ ਗਲਤ ਰੱਖਿਆ ਹੋਇਆ, ਮੈਂ ਇੱਧਰ ਲਈ ਰੱਖਿਆ ਹੋਇਆ। ਇਹਨੂੰ ਬਾਹਰ ਕੱਢੋ, ਇਹਨੂੰ ਐਵੇਂ ਰੱਖੋ,
ਹੈ ਏਦਾਂ।
ਇਹਨੂੰ ਐਵੇਂ ਰੱਖੋ, ਉਹਨੂੰ ਐਵੇਂ ਰੱਖੋ। ਹਾਂ, ਫਿਰ ਇਹ ਵਾਲੇ ਹੱਥ ਨਾਲ ਜਾ ਕੇ ਐਵੇਂ, ਤੇਰੀ ਹੋਈ ਦੀਵਾਨੀ।
ਹੂੰ ਯਾਰ ਮੇਰਾ ਆਹ ਹੱਥ ਨਹੀਂ ਨਾ, ਮੇਰਾ ਆਹ ਹੱਥ ਜ਼ਿਆਦਾ ਵਧੀਆ ਲੱਗੂਗਾ।
ਚੱਲ ਜਿਹੜਾ ਮਰਜ਼ੀ ਕਰ।
ਹਾਂ, ਨਹੀਂ ਮੰਨਦੇ, ਮੰਨਣ ਵਾਲੇ ਦਿਨ ਤਾਂ ਜੰਮੇ ਨਹੀਂ ਅਸੀਂ, ਅਸੀਂ ਤਾਂ ਕਰਕੇ ਨਹੀਂ ਮੰਨਦੇ।
ਚਲੋ ਚਲੋ,
ਰੁਕੋ ਯਾਰ, ਅਸੀਂ ਇੱਕ ਫਰੇਮ ਚ ਆ ਰਹੇ ਬਰਾਬਰ।
ਬਰਾਬਰ। ਕੋਈ ਨਹੀਂ, ਮੈਂ ਵੱਡੀ ਕਰਕੇ ਉਹ ਕਰ ਲਾਂਗੀ ਆਪੇ ਸੈਟਿੰਗ, ਤੁਸੀਂ ਬਸ ਨੱਚੋ।
ਆ ਦੇਖੀ,
ਨੱਚੋ।
ਨੱਚੋ ਤੁਸੀਂ, ਬਸ ਨੱਚੋ।
ਇੱਕ ਦੋ ਤਿੰਨ।
ਸਮਾਈਲ।
ਹੋ ਗਿਆ।
ਇਹ ਵੀ ਦੁਖੀ ਹੋ ਗਏ ਵਿਚਾਰੇ ਦੋ ਜਣੇ।
ਹਾਏ, ਮੇਰਾ ਢਿੱਡ ਕਿੱਡਾ ਵੱਡਾ ਲੱਗ ਰਿਹਾ।
ਨਹੀਂ ਨਹੀਂ ਭਾਜੀ, ਦੁਖੀ ਨਹੀਂ ਹੋਏ।
ਮੈਂ ਨਹੀਂ ਹੁੰਦੀ ਭਾਜੀ, ਮੈਂ ਬਹੁਤ ਰੀਲ ਬਣਾਉਣੀ ਆ।
ਇਸੇ ਮੇਰੀ ਗੱਲ ਸੁਣੋ, ਇਸੇ ਮੂਮੈਂਟ ਲਈ ਤਾਂ ਅਸੀਂ ਪੂਰਾ ਦਿਨ, ਹਾਏ, ਹੋਰ ਸਵੇਰੇ ਛੇ ਵਜੇ ਦੀ ਸਾਡੀ ਮਿਹਨਤ ਚੱਲ ਰਹੀ, ਪੂਰਾ ਦਿਨ ਸਿਰਫ ਇਸੇ ਲਈ ਕੀਤਾ ਅਸੀਂ।
ਸਵੇਰੇ ਛੇ ਵਜੇ ਦੀ ਮਿਹਨਤ ਚੱਲ ਰਹੀ ਹੈ ਸਾਡੀ।
ਮੈਂ ਜ਼ਿਆਦਾ ਮੋਟੀ ਨਾ ਆਵਾਂ ਬਸ।
ਓ ਯਾਰ, ਜਿੰਦਾ ਬੰਦਾ ਹੈਗਾ ਸਰੀਰ ਤੋਂ ਨਹੀਂ ਕੋਈ ਕਰਦਾ।
ਚਲੋ ਚਲੋ।
ਚਲੋ
ਅੱਗੇ ਇੰਨਾ ਡਾਂਸ ਕਰਦੀ ਰਹਿੰਦੀ, ਅੱਜ ਡਾਂਸ ਵੀ ਨਹੀਂ ਹੋ ਰਿਹਾ ਮੇਰੇ ਤੋਂ।
ਚਲੋ ਦੀਦੀ।
ਕੀ ਆਓ ਤੁਸੀਂ।
ਆ ਰਹੀ ਹਾਂ। ਮੋਟੇ ਤੁਸੀਂ ਦੂਰੋਂ ਹੀ ਲੈ ਲਓ, ਮੈਂ ਆਪਣੇ ਆਪ ਵੱਡੀ ਕਰ।
ਆ ਕੀ ਡਿੱਗ ਗਿਆ ਲਹਿੰਗੇ ਦਾ ਕੋਈ ਆ ਡਿੱਗ ਗਿਆ ਲਟਕਣ।
ਆ ਗਿਰ ਚੁੱਕਿਆ ਹੈ। ਕੀ ਹੈ ਇਹ ਹਿਸਾਬ ਕਿਤਾਬ ਜਿਹਾ?
ਕੋਈ ਨਹੀਂ, ਬਸ ਫੜ ਕੇ ਰੱਖ ਲਓ।
ਆ
ਇਹ ਤੁਸੀਂ ਫੜ ਕੇ ਰੱਖਣਾ।
ਇਹਨੂੰ ਉਡਾ ਦੋ ਭਾਜੀ, ਜੀਪ ਚ ਪਾ ਲੈਣਾ।
ਉਹ ਸ਼ਾਬਾਸ਼। ਇਹ ਕਿੱਥੋਂ ਦਾ ਗਿਰਿਆ ਇਹ?
ਪਤਾ ਨਹੀਂ।
ਜੇਬ ਚ ਪਾਓ।
ਦਫਾ ਕਰੋ।
ਚਲੋ ਆ ਜਾਓ, ਜਲਦੀ ਆਓ ਭਾਜੀ, ਤੁਸੀਂ ਫਰੇਮ ਚੈੱਕ ਕਰੋ।
ਨਾ ਨਾ, ਅਗਲੇ ਨੇ ਚੀਜ਼ ਦੇਖਣੀ ਹੁੰਦੀ ਸਾਰੀ।
ਇੱਕ ਸੈਕਿੰਡ ਯਾਰ, ਮੈਂ ਨਾ ਪਿੱਛੇ ਨੂੰ ਇੱਧਰ ਆ, ਇੱਧਰ ਆ, ਇੱਧਰ ਆ, ਤੂੰ ਆਪਣੇ ਆਪ ਜ਼ੂਮ ਕਰ ਲਈ।
ਮੇਰੀ ਬਾਹਾਂ ਲੱਤਾਂ ਕੁਛ ਬਾਹਰ ਨਹੀਂ ਜਾਣਾ ਚਾਹੀਦਾ, ਬਿਲਕੁਲ ਐਵੇਂ ਸਿੱਧੇ ਕਰਕੇ। ਦੋਨਾਂ ਨੇ ਅੱਡ ਅੱਡ ਕੀਤਾ, ਗਿਰ ਗਈਆਂ।
ਲਗਾਇਓ।
ਨਹੀਂ ਮਜ਼ਾਕ ਨਹੀਂ। ਇਹ ਭਾਜੀ ਕਮਲ ਮੈਮ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਤੋਂ ਖੜੇ ਨਹੀਂ ਹੋਇਆ ਜਾ ਰਿਹਾ।
ਦੋ ਮਿੰਟ। ਓ ਮਾਈ ਗॉड, ਬਹੁਤ ਔਖਾ।
ਹੋਰ ਪਾਓ।
ਹੁਣ ਮੈਂ ਲਹਿੰਗਾ ਪਾ ਕੇ ਅਸੀਂ ਖਾਣ ਜਾ ਰਹੇ ਪੀਜ਼ਾ, ਕਿਉਂਕਿ ਬਹੁਤ ਭੁੱਖ ਲੱਗ ਚੁੱਕੀ। ਪੂਰੀ ਭਰੀ ਮਾਰਕੀਟ ਦੇ ਵਿੱਚ ਮੈਂ ਲਹਿੰਗਾ ਪਾ ਕੇ ਖਾਣ ਜਾ ਰਹੀ ਹਾਂ ਪੀਜ਼ਾ।
ਮੈਂ ਗੱਡੀ ਲਗਾ ਕੇ ਆਇਆ ਯਾਰ।
ਇੱਧਰ ਪੀਜ਼ਾ ਖਾਵਾਂਗੇ। ਹੋਰ ਕੀ ਕੀ ਹੈ? ਪੀਜ਼ਾ, ਨੂਡਲ, ਕੀ ਖਾਓਗੇ ਤੁਸੀਂ? ਪੀਜ਼ਾ। ਗਾਇਸ, ਬਹੁਤ ਭੁੱਖ ਲੱਗ ਰਹੀ ਆ, ਬਹੁਤ ਜ਼ਿਆਦਾ। ਦੇਖਦੇ ਆ ਇਹਨਾਂ ਕੋਲ ਆ ਫੜਾ ਮੈਨਿਊ। ਹੁਣ ਖਰੜ ਵਾਲਿਆਂ ਨੂੰ, ਖਰੜ ਹੀ ਆ ਨਾ ਤੁਹਾਡਾ, ਖਰੜ ਵਾਲਿਆਂ ਨੂੰ ਬਹੁਤ ਭੁੱਖ ਲੱਗ ਗਈ ਆ, ਇਹਨਾਂ ਨੂੰ ਆਪਾਂ ਖਵਾ ਪਿਆ ਦੇ। ਅਮ ਇੱਕ ਨੂਡਲ ਕਰ ਦੋ, ਕੀ ਕਿਹਾ ਸੀ ਤੁਸੀਂ, ਸਪਰਿੰਗ ਰੋਲ ਕਰ ਦੋ, ਦੋ ਬਰਗਰ ਕਰ ਦੋ ਔਰ ਇੱਕ ਪਾਸਤਾ ਕਰ ਦੋ ਵਾਈਟ ਸੌਸ। ਗਾਇਜ਼, ਹੁਣ ਸਾਡਾ ਜਿਹੜਾ ਸ਼ੂਟ ਸੀ ਉਹ ਕੰਪਲੀਟ ਹੋ ਚੁੱਕਿਆ ਤੇ ਸਾਨੂੰ ਬਹੁਤ ਜ਼ੋਰ ਦੀ
मैम, पैक करना है खाना आपने? खाना पैक करना है?
ਬਰਗਰ और पास्ता पैक कर दो, नूडल मंचूरियन खाने के लिए दे दो।
मंचूरियन तो बोला नहीं आपने।
ओ sorry, spring roll, spring roll, ਹਾਂ।
spring roll बोलो।
ਤੇ
मंचूरियन भी है आपके पास?
ਖਾਣੇ ਤੁਸੀਂ ਮਨਚੂਰੀਅਨ?
मंचूरियन करवा लो।
Spring roll
noodles ਰਹਿਣ ਦਿਓ।
क्यों?
ਹਾਫ ਨੂਡਲ ਕਰਾ ਦਈਏ? ਕੀ ਖਾਣਾ ਬੋਲੋ ਯਾਰ।
जल्दी बोल।
ਸਪਰਿੰਗ ਰੋਲ ਔਰ ਮਨਚੂਰੀਅਨ ਕਰਾ ਲਓ, ਨੂਡਲ
हाफ करवा लो फिर। हाफ नहीं होता।
ਕਿਉਂ ਹਾਫ ਕਿਉਂ ਨਹੀਂ ਹੁੰਦਾ ਜਦ ਇਹਨਾਂ ਨੇ ਖਾਣਾ ਹੀ ਨਹੀਂ ਨੂਡਲ?
हाँ, गोभी खाओ। तीनों ही करवा लो।
ਹੂੰ ਕਰ ਲਓ।
कर दो फिर, तीनों ही कर दो भैया, मंचूरियन।
ਗਾਇਜ਼, ਹੁਣ ਅਸੀਂ ਗਾਇਜ਼, ਸਾਡਾ ਸ਼ੂਟ ਕੰਪਲੀਟ ਹੋ ਚੁੱਕਿਆ।
ਵੀ ਕਰ।
ਬਹੁਤ ਜ਼ਿਆਦਾ ਸਾਨੂੰ ਭੁੱਖ ਲੱਗ ਗਈ ਹੋਈ ਆ। ਹੁਣ ਅਸੀਂ ਬਾਹਰ ਆਏ ਆ ਸ਼ੇਰਾਂ ਵਾਲੇ ਗੇਟ ਆਪਣਾ ਖਾਣ ਪੀਣ। ਅਸੀਂ ਆਰਡਰ ਦੇਤਾ ਵਾ ਪਾਸਤਾ, ਬਰਗਰ, ਮਨਚੂਰੀਅਨ ਔਰ ਸਪਰਿੰਗ ਰੋਲ ਔਰ ਨਿਊਡਲ, ਇੰਨਾ ਕੁਛ, ਕਿਉਂਕਿ ਸਾਨੂੰ ਭੁੱਖ ਹੀ ਇੰਨੀ ਲੱਗੀ ਆ।
ਨਿਊਡਲਸ।
ਚਲੋ ਆਪਾਂ ਆਰਡਰ ਦਾ ਵੇਟ ਕਰਦੇ ਹਾਂ। ਗਾਇਜ਼, ਨੂਡਲ ਦੇਖੋ ਕਿੰਨੇ ਟੇਸਟੀ ਲੱਗ ਰਹੇ ਨੇ ਔਰ ਇੱਧਰ ਹੈਗੀ ਮਨਚੂਰੀਅਨ। ਮੈਂ ਤਾਂ ਮਨਚੂਰੀਅਨ ਖਾਣੇ ਨਹੀਂ, ਮੈਨੂੰ ਇੰਨੇ ਜ਼ਿਆਦਾ ਸਵਾਦ ਨਹੀਂ ਲੱਗਦੇ ਹੈਗੇ। ਤੇ ਆ ਰਹੀ ਸਾਡੀ ਕੋਲਡ ਡਰਿੰਕ।
ਪਰ ਬਹੁਤ ਵਧੀਆ।
ਤੁਹਾਨੂੰ ਪਸੰਦ ਆ ਮਨਚੂਰੀਅਨ?
ਹੂੰ।
ਥੋੜੇ ਬਹੁਤ।
ਆਵਾਜ਼ ਨੂੰ ਬੰਦ ਕਰ।
ਫੇਵਰੇਟ ਕੀ ਹੈ?
ਫੇਵਰੇਟ ਤਾਂ ਇਹੀ ਹੈ ਜੀ।
ਸਭ ਕੁਝ।
ਸਭ।
ਤਾਂ ਹੀ ਤਾਂ ਐਵੇਂ ਦੀ ਆ ਮੋਟੀ।
ਓਕੇ, ਮੈਨੂੰ ਨਹੀਂ ਪਸੰਦ। ਮੈਨੂੰ ਤਾਂ ਸਪਰਿੰਗ ਰੋਲ ਵਧੀਆ ਲੱਗਦੇ ਆ ਤੇ ਨੂਡਲ ਵੀ ਵਧੀਆ ਲੱਗਦੇ ਆ।
ਕੋਈ ਨਹੀਂ
ਕਿਸੇ ਨੇ ਸੋਚਣਾ ਆ ਨਵੀਂ ਵਿਆਹੀ ਵਹੁਟੀ ਇੱਥੇ ਕੀ ਕਰਦੀ, ਸਪਰਿੰਗ ਰੋਲ ਖਾ ਰਹੀ ਆ।
ਤੁਸੀਂ ਦੱਸੋ, ਤੁਹਾਨੂੰ ਸਾਡੇ ਪਟਿਆਲੇ ਦੇ ਸਪਰਿੰਗ ਰੋਲ ਕਿਵੇਂ ਦੇ ਲੱਗੇ?
ਬਹੁਤ ਵਧੀਆ। ਸਾਡੇ ਪਟਿਆਲੇ।
ਇੱਥੇ ਹੀ ਆਏ ਹੋਏ ਆ ਨਾ ਅਸੀਂ ਵੀ ਅੱਜ।
ਹਾਂ, ਤੁਸੀਂ ਵੀ ਸਾਡੇ ਪਟਿਆਲੇ ਵਾਲੇ ਬਣ ਗਏ ਹੁਣ, ਹਨਾ? ਕਮਲ।
ਕੰਚਨਾ।
ਗਾਇਸ, ਫਾਈਨਲੀ ਅਸੀਂ ਆਪਣਾ ਸ਼ੂਟ ਕੰਪਲੀਟ ਕਰਕੇ ਘਰੇ ਆ ਚੁੱਕੇ ਹਾਂ ਔਰ ਰਾਤ ਦੇ ਵੱਜ ਗਏ ਆ ਅੱਠ, ਸਵਾ ਅੱਠ ਵਜੇ ਦਾ ਟਾਈਮ ਹੋ ਰਿਹਾ। ਪੈਰੀ ਮੈਨੂੰ ਪਛਾਣ ਹੀ ਨਹੀਂ ਰਿਹਾ ਵੀ ਕੌਣ ਆ ਗਿਆ ਸਾਡੇ ਘਰੇ। ਇਹ ਚੁੱਪ ਕਰਾ ਦੋ ਯਾਰ, ਬੋਲਣ ਨਹੀਂ ਦੇ ਰਿਹਾ।
ਇੱਕ ਮਿੰਟ ਫੜ।
ਤੇ ਹੁਣ ਬਹੁਤ ਹੀ ਜ਼ਿਆਦਾ ਮੈਨੂੰ heavy ਲੱਗ ਰਿਹਾ, ਸਿਰ ਮੇਰਾ ਫਟੀ ਜਾ ਰਿਹਾ ਵਾ, ਸਿਰ ਦੁਖਦਾ ਪਿਆ।
ਰਾਜਾ ਭਾਈ, ਡੰਡਾ ਫੜਾਈ, ਡੰਡਾ
ਮੈਂ ਇਹ ਚੇਂਜ ਕਰਕੇ ਤੇ ਫਿਰ ਤੁਹਾਨੂੰ ਮਿਲਦੀ ਆ।
ਹੈ ਜਲਦੀ।
ਕਮੈਂਟਾਂ 'ਚ ਪਿਆਰੇ ਪਿਆਰੇ ਕਮੈਂਟਾਂ ਪੂਰੇ ਭਰ ਦਿਓ ਵੀ ਮੇਰੀ ਲੁੱਕ ਕਿਵੇਂ ਦੀ ਲੱਗੀ, ਆਪਣੇ ਸੁਜੈਸ਼ਨ ਦਿਓ, ਹਾਰਟ ਭੇਜ ਦਿਓ ਮੈਨੂੰ ਪਿਆਰੇ ਪਿਆਰੇ। ਇੰਸਟਾ ਤੇ ਜਿਹੜੀ ਰੀਲਾਂ ਪਾਉਂਗੀ ਉਹਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ ਔਰ ਲੁੱਕ ਬਾਰੇ ਆਪਣਾ ਜ਼ਰੂਰ ਕਮੈਂਟ
ਠੰਡਾ ਦੂੰ ਨਹੀਂ ਹੋਰ ਦਵਾਂ ਠੰਡਾ? ਹੁਣ ਤੁਹਾਡਾ ਬੋਤਲ ਭਰ ਠੰਡੀ
ਹੋਰ ਜ਼ਿਆਦਾ ਠੰਡਾ ਮਿਲ ਸਕਦਾ।
ਦਿਓ, ਕਮੈਂਟ ਕਰਿਓ, ਪਿਆਰੇ ਪਿਆਰੇ ਕਮੈਂਟ ਕਰਿਓ ਮੇਰੀ ਕਿਵੇਂ ਦੀ ਲੱਗੀ ਔਰ ਮੈਨੂੰ ਹੋਰ ਬ੍ਰਾਈਡਲ ਲੁੱਕ ਕਰਾਣੇ ਚਾਹੀਦੇ ਕਿ ਨਹੀਂ, ਮੈਨੂੰ ਇਹ ਵੀ ਦੱਸ ਦਿਓ।
ਕਰਨਾ ਉਹ ਕਰ ਲਓ, ਜਾਓ ਵਾਸ਼ਰੂਮ ਜਾਓ, ਉੱਥੇ ਨਾਲ ਨਾਲ ਦਾ ਬੋਲੇ ਸੀ।
ਸੋਹਣੀ ਲੱਗਦੀ ਮੈਂ?
ਭਾਜੀ ਉਹਦਾ।
ਚਲੋ ਬਸ, ਮਿਲਦੇ ਆ ਤੁਹਾਨੂੰ ਕੱਪੜੇ ਚੇਂਜ ਕਰਨ ਤੋਂ ਬਾਅਦ। ਗਾਇਸ, ਸ਼ੂਟ ਤਾਂ ਹੋ ਚੁੱਕਿਆ ਪਰ ਪੂਰੀ ਤਰ੍ਹਾਂ ਮੱਤ ਵੱਜ ਗਈ ਹੋਈ ਆ। ਆ ਇੰਨਾ heavy heavy ਜਿਹੜਾ ਸਮਾਨ ਪਿਆ ਸੀ, ਇੱਕ ਤਾਂ ਲਹਿੰਗੇ ਦੀ ਗੰਢ ਨਹੀਂ ਖੁੱਲ ਰਹੀ ਹੈਗੀ। ਅਸੀਂ ਇੰਨੀ ਦੇਰ ਦੇ ਲੱਗੇ ਹੋਏ ਆ ਟਰਾਈ ਕਰਨ। ਆ ਵੀ ਖੋਲ ਦੋ। ਹਾਂ, ਓ ਮਾਈ ਗॉड, ਇੰਨੀ ਮਿਹਨਤ ਕਰਕੇ ਤੁਹਾਡੇ ਲਈ ਵੀਡੀਓਜ਼, ਵਲੌਗਸ, ਰੀਲਸ ਲੈ ਕੇ ਆਉਂਦੇ ਆ। ਆਪਣਾ ਬਹੁਤ ਜ਼ਿਆਦਾ ਪਿਆਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਆ ਨਾ ਟਿੱਕਾ ਖੋਲ ਦੋ ਪਹਿਲਾਂ ਮੇਰਾ, ਇੱਥੋਂ ਨਾ ਸਿਰ ਪੂਰਾ ਟਸ ਟਸ ਕਰ ਰਿਹਾ।
ਇਹਨੂੰ ਕੱਟ ਦਈਏ,
ਕੱਟ ਲਓ।
ਵੱਢ ਦਈਏ। ਖੁੱਲ ਹੀ ਨਹੀਂ ਰਿਹਾ ਹੈਗਾ। ਜਾ ਆਏ ਤਾਂ ਪਾ ਲੈਣਗੇ ਉਹ, ਇਹਨਾਂ ਨੂੰ ਕੋਈ ਚੱਕਰ।
ਉਹ ਤਾਂ ਮਿਲ ਜੂਗੀ, ਇਹ ਤਾਂ ਬਾਹਰੋਂ ਹੀ ਮਿਲ ਜਾਂਦੀ ਹੁੰਦੀ।
ਗਾਇਜ਼, ਰਾਤ ਦੇ ਵੱਜ ਚੁੱਕੇ ਆ ਨੌ ਤੇ ਹੁਣ ਵਿਹਲੇ ਹੋਏ। ਦੇਖੋ ਕਿੰਨਾ ਭਾਰਾ ਮੋਢਿਆਂ ਤੇ। ਭਾਜੀ, ਤੁਸੀਂ ਚੱਕ ਲਓ ਇੰਨਾ ਭਾਰੀ ਲਹਿੰਗਾ।
ਇਹ ਇਹੋ ਸੰਭਾਲਣਗੇ, ਨਹੀਂ ਤਾਂ ਇਹ- ਇਹਨਾਂ ਦਾ ਪਾ- ਇਹਨਾਂ ਦਾ ਪਾਰਟ ਖਰਾਬ ਹੋ ਗਿਆ ਨਾ, ਕੰਮ ਖਰਾਬ ਹੋ ਜਾਏਗਾ।
ਕਿਉਂ? ਦੇਖਿਓ ਕਿੰਨੀ ਮੁਸ਼ਕਿਲ ਨਾਲ ਚੱਕਿਆ ਹੋਇਆ ਉਹਨਾਂ ਨੇ।
ਬਾਏ ਬਾਏ, ਬਹੁਤ ਮਜ਼ਾ ਆਇਆ।
ਤੇ ਹੁਣ ਅਸੀਂ ਇਹਨਾਂ ਨੂੰ ਡ੍ਰੌਪ ਕਰਨ ਜਾ ਰਹੇ ਹਾਂ। ਆ ਜਾਓ। ਤੁਸੀਂ ਪੈਦਲ ਆਓਗੇ? ਗਾਇਜ਼, ਹੁਣ ਹੋ ਚੁੱਕੀ ਆ ਰਾਤ ਔਰ ਮੇਰੇ ਕੋਲ ਰੋਟੀ ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਸੀਗਾ ਤੇ ਥੱਕ ਗਈ ਸੀ ਮੈਂ ਬਹੁਤ ਜ਼ਿਆਦਾ। ਮੇਰੇ ਦੇਵ ਜੀ ਨੂਡਲ ਖਾ ਰਹੇ ਨੇ। ਸਵਾਦ ਆ? ਜਿੱਥੇ ਅਸੀਂ ਬੈਠ ਕੇ ਖਾਇਆ ਸੀ ਨਾ, ਅਸੀਂ ਉੱਥੋਂ ਘਰ ਲਈ ਵੀ ਪੈਕ ਕਰਾ ਲਏ ਸੀ ਔਰ ਬੱਚਿਆਂ ਲਈ ਲਿਆਂਦੇ ਬਰਗਰ। ਵਧੀਆ ਵਾ। ਦਿਲ, ਇੱਧਰ ਇੱਧਰ ਦਿਖਾਓ।
ਸਵਾਦ ਹੈ।
ਔਰ ਇਹ ਪਾਸਤਾ ਮੈਂ ਵੈਸੇ ਆਪਣੇ ਲਈ ਲਿਆਂਦਾ ਸੀ, ਪਰ ਮੈਨੂੰ ਨਹੀਂ ਲੱਗਦਾ ਮੈਂ ਖਾ ਪਾਉਂਗੀ ਕਿਉਂਕਿ ਮੇਰਾ ਬਿਲਕੁਲ ਵੀ ਜੀ ਨਹੀਂ ਕਰਦਾ। ਤੇ ਇੱਧਰ ਸਾਰੇ ਬੈਠ ਕੇ ਖਾ ਰਹੇ ਨੇ ਤੇ ਮੈਂ ਹੁਣ ਕੱਪੜੇ ਚੇਂਜ ਕਰ ਲਏ ਸੀਗੇ। ਬਹੁਤ ਜ਼ਿਆਦਾ ਭਾਰੀ ਲਹਿੰਗਾ ਸੀ, ਬਹੁਤ ਮੇਰੀ ਬੈਂਡ ਵੱਜ ਗਈ ਸੀਗੀ। ਹੁਣ ਮੈਂ ਫਾਈਨਲੀ ਰਿਲੈਕਸ ਹੋ ਕੇ ਬੈਠੀ ਹਾਂ ਤੇ ਇੱਧਰ ਮੈਂ ਲਾਈਵ ਆਈ ਹੋਈ ਹਾਂ। You are guys, ਹੁਣ ਵੱਜ ਚੁੱਕੇ ਰਾਤ ਦਾ, ਕਿੰਨੇ ਟਾਈਮ ਹੋ ਗਏ?
ਸਾਢੇ ਬਾਰਾਂ।
ਸਾਢੇ ਬਾਰਾਂ ਹੋ ਚੁੱਕੇ ਰਾਤ ਦੇ ਔਰ ਅੱਖਾਂ 'ਚ ਪੂਰੀ ਨੀਂਦ ਭਰੀ ਹੋਈ ਆ। ਤੇ ਅੱਜ ਵਾਲਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਮੇਰੇ ਵਲੌਗਸ ਨਾਲ ਬਣੇ ਰਹੋ। ਅੱਗੇ ਅੱਗੇ ਹੋਰ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਂਦੇ ਰਵਾਂਗੇ। ਸਕਿਪ ਕਰਕੇ ਨਾ ਦੇਖਿਆ ਕਰੋ ਵਲੌਗਸ ਨੂੰ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਅੱਗੇ ਦੀ ਅੱਗੇ। ਤੇ ਯਾਰ, ਮੇਰਾ ਚੂੜਾ ਉਤਾਰਨ ਦਾ ਜੀ ਨਹੀਂ ਕਰਦਾ ਪਿਆ। ਮੈਂ ਪਾਈ ਰੱਖਾਂ ਚੂੜਾ ਜੀ? ਮੈਂ ਚੂੜਾ ਪਾਈ ਰੱਖਾਂ?
ਤਾਰ ਦੇ ਰਾਤ ਨੂੰ, ਸਵੇਰੇ ਫੇਰ ਪਾ ਲਈ। ਅੱਛਾ, ਨਹੀਂ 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 ਨਹੀਂ, ਸੌਣ ਲੱਗੇ ਬੱਚੇ, ਸੌਣ ਲੱਗੇ। ਪਾ ਲਾ, ਪਾ ਲਾ, ਪਾ ਲਾ, ਚੱਲ ਪਾ ਲਾ, ਪਾ ਲਾ, ਪਾ ਲਾ, ਦੁਬਾਰਾ ਪਾ ਲਾ।
ਤੁਸੀਂ ਆਪੇ ਤਾਂ ਕਿਹਾ ਤਾਰ ਦੇ।
ਉਹ ਮੈਂ ਕਿਹਾ ਰਾਤ ਨੂੰ ਤਾਂ ਬੰਦਾ ਰਿਲੈਕਸ ਹੋ ਜਾਏਗਾ ਤਾਂ।
ਹਾਂ, ਰਿਲੈਕਸ ਹੀ ਹੋਣ। ਮੈਂ ਸਵੇਰੇ ਪਾ ਲੂੰਗੀ, ਰਿਲੈਕਸ ਹੋ ਜਾਣੀ।
ਨਹੀਂ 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 ਸ- ਨਹੀਂ, ਮੈਂ ਕਿਹਾ ਤਾਰਨਾ ਦੀ, ਤਾਰਨਾ ਦੀ।
ਨਹੀਂ, ਮੈਂ ਸਵੇਰੇ ਪਾ ਲੂੰਗੀ। ਹੂੰ ਵੀ ਪਤਾ ਜਨਾਨੀ ਨੂੰ ਕਿੰਨਾ ਸ਼ੌਂਕ ਆ, ਫਿਰ ਵੀ ਕਹਿੰਦੇ ਹੋ ਲਾ ਦੇ, ਤਾਰ ਦੇ।
ਕਈ ਪਾ ਲਾ ਦੁਬਾਰਾ। ਸਾਰਾ ਪਾ ਦਾਂਗਾ ਮੈਂ ਇਹ। ਸਾਰਾ ਪਾ ਦਾਂ। ਇਹ ਮੈਂ ਕੀ ਕਰਾਂ, ਪਾ ਲਾ ਦੁਬਾਰਾ ਸਾਰਾ ਇਹ?
ਪਾ ਦੋ, ਮੈਨੂੰ ਡਰ ਆ ਕਿਸੇ ਦਾ?
ਦੱਸ ਪਾਵਾਂ ਕਿ ਨਾ ਯਾਰ?
ਪਾ ਦੇ ਯਾਰ, ਤੇਰੇ ਤੋਂ ਉੱਪਰ ਆ।
ਹਾਂ ਹਾਂ।
ਨਹੀਂ ਯਾਰ, ਮੈਂ ਪਾ ਨਹੀਂ ਸਕਦੀ, ਮੈਨੂੰ ਗਰਮੀ ਲੱਗ ਰਹੀ। ਪਲੀਜ਼ ਤਾਰਦਾ, ਸੱਚੀ ਗਰਮੀ ਲੱਗ ਰਹੀ। ਏਸੀ ਵੀ ਨਹੀਂ ਲੱਗਿਆ ਆਪਣੇ ਘਰੇ, ਏਸੀ ਵੀ ਖਰਾਬ ਹੋਇਆ ਪਿਆ, ਇੰਨੇ ਗਰੀਬ। ਤਾਰਦਾ, ਡੱਬਾ ਫੜਾ ਯਾਰ। ਗਾਇਸ, ਤਾਰ ਹੀ ਦੇਣੀ, ਗਰਮੀ ਲੱਗ ਰਹੀ ਆ।
ਆਪਣਾ
ਮੈਂ ਤਾਰਦੀ ਆ।
ਔਰ ਗਾਇਜ਼, ਕਿੰਨੇ ਕਿੰਨੇ ਮੇਰੀ ਚੂੜੇ ਦੀ ਕਲੈਕਸ਼ਨ ਦੇਖਣੀ ਆ, ਕਮੈਂਟਾਂ 'ਚ ਲਿਖ ਦਿਓ ਚੂੜੇ ਦੀ ਕਲੈਕਸ਼ਨ ਦਿਖਾਓ, ਜਿੰਨੇ ਜਿੰਨੇ ਚੂੜੇ ਦੀ ਕਲੈਕਸ਼ਨ ਦੇਖਣੀ ਆ, ਠੀਕ ਹੈ, ਇਦਾਂ ਲਿਖ ਦਿਓ। ਤੇ ਉਹਨਾਂ ਨੂੰ ਮੈਂ ਆਪਣੀਆਂ ਚੂੜੀਆਂ, ਚੂੜੇ ਮੇਰੇ ਜਿੰਨੇ ਵੀ ਹੈਗੇ ਆ, ਮੈਂ ਸਾਰੀ ਜਿਹੜੀ ਕਲੈਕਸ਼ਨ ਹੈਗੀ ਆ ਮੈਂ ਦਿਖਾ ਦੂੰਗੀ, ਜੇ ਤੁਸੀਂ ਲਿਖੋਗੇ ਤਾਂ ਚੂੜੇ ਦੀ ਕਲੈਕਸ਼ਨ ਦੇਖਣ ਨੂੰ, ਠੀਕ ਆ? ਫਿਰ ਤੁਹਾਨੂੰ ਆਪਾਂ ਦਿਖਾ ਦਾਂਗੇ। ਤੇ ਹੁਣ ਮੈਂ ਤਾਰ ਕੇ ਰੱਖ ਦਿੰਨੀ ਆ ਆਪਣਾ ਚੂੜਾ, ਕਿਉਂਕਿ ਗਰਮੀ ਆ। ਤੇ ਤੁਸੀਂ ਬਣੇ ਰਹੋ ਮੇਰੇ ਵਲੌਗਸ ਦੇ ਨਾਲ, ਸ਼ੇਅਰ ਕਰਦੇ ਹੋ ਮੈਨੂੰ, ਇਦਾਂ ਹੀ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ, ਇੱਕ ਨਵੇਂ ਸਵੇਰ ਦੇ ਨਾਲ। ਤਦ ਤੱਕ ਲਈ ਬਾਏ।